ਭਰਿੰਡੀ ਜੀ ਐ ਕਿ ਜਿਉਂ ਜੀ ਐ ਮੰਨੋ ਤੁਸੀਂ, ਜਿਉਂ ਮੈਂ ਕਿ ਤੁਸੀਂ ਐ ਮੰਨੋ ਜੀ।
ਲਓ ਜੀ, ਜਾਲ ਵਾਲਾ ਕੱਦੂ। ਬਰਨਾਲਾ ਰੋਡ ਤੇ ਅਸੀਂ ਜਾ ਰਹੇ ਸੀ ਤਾਂ ਦੇਖਿਆ, ਬਾਈਆਂ ਦਾ ਕੰਮ ਬਹੁਤ ਵਧੀਆ ਲੱਗਿਆ। ਜਾਲ ਤੇ ਕੱਦੂ ਲਾਇਆ ਹੋਇਆ ਬਾਈਆਂ ਨੇ ਤੇ ਸਾਰੇ ਜਿੰਨੇ ਖੰਭੇ ਨੇ ਦੇਖੋ, ਖੰਭਿਆਂ ਤੇ ਰੰਗ ਕਰਿਆ ਹੋਇਆ। ਸ਼ੌਂਕ ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਉਸ ਤੋਂ ਬਾਅਦ ਉੱਪਰ ਫੁਹਾਰੇ ਦੇਖੋ, ਸਾਰੇ 2 ਏਕੜ ਦਾ ਵਾਹਣ ਹੈ ਇਹ, ਸਾਰਿਆਂ ਦੇ ਫੁਹਾਰੇ ਲੱਗੇ ਹੋਏ ਨੇ ਤੇ ਕੱਦੂ ਲਾਇਆ ਹੋਇਆ ਬਾਈਆਂ ਨੇ। ਲਾਈਨ ਤੋਂ ਲਾਈਨ ਦਾ ਫਾਸਲਾ ਮੈਨੂੰ ਲੱਗਦਾ 20 ਫੁੱਟ ਦਾ ਹੋਊਗਾ, ਜਿੱਥੇ ਇਹਨਾਂ ਨੇ ਬੇਲਾਂ ਲਾਈਆਂ ਹੋਈਆਂ ਨੇ। ਸਫਾਈ ਦੇਖੋ ਨੀਚੇ ਤੁਸੀਂ ਕਿੰਨੀ ਆ। ਆਹ ਬੇਲਾਂ ਲੱਗੀਆਂ ਹੋਈਆਂ ਨੇ ਇੱਕ ਲਾਈਨ ਤੇ, ਇੱਕ ਲਾਈਨ ਛੱਡੀ ਹੋਈ ਹੈ ਇਹਨਾਂ ਨੇ, ਇਹ ਛੱਡੀ ਹੋਈ ਆ, ਉਸ ਤੋਂ ਫਿਰ ਅੱਗੇ ਬੇਲਾਂ ਲੱਗੀਆਂ ਹੋਈਆਂ ਨੇ ਤੇ ਉੱਪਰ ਕੱਦੂ ਦੀ ਫਸਲ ਲੱਗੀ ਹੋਈ ਆ।